ਸਮਾਜ ਸੇਵਾ ਦੀ ਲੜੀ ਦੇ ਤਹਿਤ Johal_Farm ਪਿੰਡ ਘੁੜਕਾ ਵਿਖੇ ਪਿੰਦੂ ਜੌਲ ਯੂਕੇ ਦੀ ਅਗਵਾਈ ਹੇਠ ਅੱਖਾਂ ਦਾ ਮੁਫਤ ਜਾਂਚ ਅਤੇ ਆਪਰੇਸ਼ਨ ਕੈਂਪ ਲਗਾਇਆ ਗਿਆ, ਜਿਸ ਦੀ ਸ਼ੁਰੂਆਤ ਸੰਤ ਬਾਬਾ ਗੁਰਚਰਨ ਸਿੰਘ ਜੀ ਮੁੱਖ ਸੇਵਾਦਾਰ ਨਿਰਮਲ ਕੁਟੀਆ ਸ਼ੰਭ ਵਾਲੀ ਪੰਡਵਾ ਵਾਲਿਆਂ ਵੱਲੋਂ ਸਰਬੱਤ ਦੇ ਭਲੇ ਦੀ ਅਰਦਾਸ ਉਪਰੰਤ ਕੀਤੀ ਗਈ। ਇਸ ਮੌਕੇ ਰਾਜਨ ਆਈ ਕੇਅਰ ਹਸਪਤਾਲ ਫਗਵਾੜਾ ਤੋਂ ਆਈ ਮਾਹਰ ਡਾਕਟਰਾਂ ਦੀ ਟੀਮ ਵੱਲੋਂ ਮਰੀਜ਼ਾਂ ਦੀਆਂ ਅੱਖਾਂ ਦੀ ਜਾਂਚ ਕਰਕੇ ਮੁਫਤ ਐਨਕਾਂ ਅਤੇ ਦਵਾਈਆਂ ਦਿੱਤੀਆਂ ਗਈਆਂ। ਆਪਰੇਸ਼ਨ ਲਈ ਚੁਣੇ ਗਏ ਮਰੀਜ਼ਾਂ ਦੇ ਮੁਫਤ ਆਪਰੇਸ਼ਨ ਰਾਜਨ ਆਈ ਕੇਅਰ ਹਸਪਤਾਲ ਫਗਵਾੜਾ ਵਿਖੇ ਕੀਤੇ ਜਾਣਗੇ। ਇਸ ਮੌਕੇ ਪ੍ਰਬੰਧਕਾਂ ਨੇ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਕਿ 6 ਜਨਵਰੀ ਨੂੰ Johal_Farm ਪਿੰਡ ਘੁੜਕਾ ਵਿਖੇ ਖੂਨਦਾਨ ਕੈਂਪ ਲਗਾਇਆ ਜਾਵੇਗਾ। 9 ਜਨਵਰੀ ਨੂੰ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਜਾਣਗੇ। ਉਪਰੰਤ ਲੋੜਵੰਦ ਪਰਿਵਾਰਾਂ ਦੀਆਂ ਲੜਕੀਆਂ ਦੇ ਆਨੰਦ ਕਾਰਜ ਹੋਣਗੇ। 11 ਜਨਵਰੀ ਨੂੰ 5101 ਨਵ ਜੰਮੀਆਂ ਬੱਚੀਆਂ ਦੀ ਲੋਹੜੀ ਪਾਈ ਜਾਵੇਗੀ। ਉਨ੍ਹਾਂ ਸਮੂਹ ਇਲਾਕਾ ਨਿਵਾਸੀਆਂ ਨੂੰ ਇਨ੍ਹਾਂ ਸਮਾਗਮਾਂ ਵਿੱਚ ਹੁੰਮ ਹੁਮਾ ਕੇ ਪਹੁੰਚਣ ਦੀ ਅਪੀਲ ਕੀਤੀ। ਇਸ ਮੌਕੇ ਐਡਵੋਕੇਟ ਅਸ਼ਵਨੀ ਕੁਮਾਰ, ਅਮਰੀਕ ਸੰਧੂ, ਤਰਲੋਚਨ ਸਿੰਘ ਜੌਲ, ਬੱਬੀ ਜੌਲ, ਜੁਝਾਰ ਸੱਗੂ, ਸੰਤੋਸ਼ ਗੋਗੀ, ਸੁੱਖਾ ਬਾਹੋਵਾਲ, ਸੁਖਮਨ ਸਿੰਘ, ਮੇਜਰ ਸਿੰਘ, ਬੱਬੂ ਨੰਬਰਦਾਰ, ਮਨੀ ਘੁੜਕਾ, ਗੋਲੂ ਘੁੜਕਾ ਤੋਂ ਇਲਾਵਾ ਹੋਰ ਹਾਜ਼ਰ ਸਨ।
ਅੱਜ ਬਹੁਤ ਹੀ ਵਧੀਆ ਜਿਹੜਾ ਉਪਰਾਲਾ ਜੌਲ ਪਰਿਵਾਰ, ਬਾੜਾ ਪਰਿਵਾਰ ਨੇ ਕੀਤਾ ਹੈਗਾ ਆ ਕਿ ਜਿਹੜਾ 5 ਜਨਵਰੀ ਨੂੰ ਅੱਖਾਂ ਦਾ ਆਪਰੇਸ਼ਨ ਕੈਂਪ, ਜਿਹੜੇ ਹਫ਼ਤਾਵਾਰ ਪ੍ਰੋਗਰਾਮ ਹੈਗੇ ਆ, ਜਿਹੜੇ 6 ਤਰੀਕ ਹੈਗੀ ਆ ਉਹਨੂੰ ਬਲੱਡ ਡੋਨੇਸ਼ਨ ਕੈਂਪ ਹੈਗੇ ਆ। ਉਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠਾਂ ਦੀ ਆਰੰਭਤਾ ਹੈਗੀ ਆ। 9 ਤਰੀਕ ਨੂੰ ਜਿਹੜੇ ਹੈਗੀ ਆ ਜ਼ਰੂਰਤਮੰਦ ਬੱਚਿਆਂ ਦੇ ਜਿਹੜੀਆਂ ਸ਼ਾਦੀਆਂ ਹੈਗੀਆਂ ਉਹ ਕਰਾਈਆਂ ਜਾਣਗੀਆਂ ਤੇ 11 ਨੂੰ ਜਿਹੜਾ ਸਾਡਾ ਸਭ ਤੋਂ ਵੱਡਾ ਪ੍ਰੋਗਰਾਮ ਹੈਗਾ ਆ, ਨਵ ਜੰਮੀਆਂ ਬੱਚਿਆਂ ਦੀਆਂ ਲੋਹੜੀਆਂ, 5100 ਦੇ ਕਰੀਬ ਜਿਹੜੀਆਂ ਲੋਹੜੀਆਂ ਹੈਗੀਆਂ ਆ ਉਹ ਇਸੇ ਤਰ੍ਹਾਂ ਪਾਈਆਂ ਜਾ ਰਹੀਆਂ, ਕਿਉਂਕਿ ਇਹ ਹੁਣ ਇੱਕ ਸਟੈਬਲਿਸ਼ਡ ਜਿਹਾ ਪ੍ਰੋਗਰਾਮ ਹੈਗੇ ਆ। ਹੁਣ ਹਰ ਇੱਕ ਇਲਾਕੇ ਦੇ ਵਿੱਚ ਬੱਚੇ ਬੱਚੇ ਨੂੰ ਵੀ ਪਤਾ ਹੈਗਾ ਕਿ ਇਹ ਪ੍ਰੋਗਰਾਮ ਹੋ ਰਹੇ ਹੈਗੇ ਆ। ਇਸ ਤਰੀਕੇ ਨਾਲ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਆ, ਪਰ ਅੱਜ ਦੀ ਆਰੰਭਤਾ ਬਹੁਤ ਹੀ ਵਧੀਆ ਤਰੀਕੇ ਪੰਡਵੇ ਵਾਲੇ ਸੰਤਾਂ ਜੀ ਨੇ ਕੀਤੀ ਹੈਗੀ ਆ। ਇਸ ਦੇ ਲਈ ਬਹੁਤ ਹੀ ਵਧੀਆ ਜਿਹੜਾ ਉਪਰਾਲਾ, ਲੋਕਾਂ ਦੇ ਵਿੱਚ ਉਤਸ਼ਾਹ ਆ। ਇਸ ਜਿਹੜੇ ਆਈ ਕੈਂਪ ਹੈਗੇ ਆ, ਆਪਰੇਸ਼ਨ ਕੈਂਪਸ ਹੈਗੇ ਆ, ਇਹਦੇ ਵਾਸਤੇ ਲੋਕੀ ਇਹਦਾ ਜਿਹੜੀ ਪੂਰੀ ਪੂਰੀ ਜਿਹੜੀ ਆ ਸਹੂਲਤ ਆ ਉਹ ਲੈਣ ਦੀ ਕੋਸ਼ਿਸ਼ ਕਰ ਰਹੇ ਹੈਗੇ।
ਹੋਰ ਕਿਹੜੇ?
ਇਸ ਤੋਂ ਇਲਾਵਾ ਜਿਹੜੇ ਬਲੱਡ ਡੋਨੇਸ਼ਨ ਕੈਂਪ ਹੈਗੇ ਆ, ਜਿਹੜੇ ਹਫ਼ਤਾਵਾਰੀ ਪ੍ਰੋਗਰਾਮ ਹੈਗੇ ਆ, ਉਹ ਜਿੱਦਾਂ ਜ਼ਰੂਰਤਮੰਦ ਬੱਚਿਆਂ ਦੀਆਂ ਸ਼ਾਦੀਆਂ ਹੈਗੀਆਂ ਆ। ਉਸ ਤੋਂ ਬਾਅਦ ਬੱਚਿਆਂ ਦੀਆਂ ਸ਼ਾਦੀਆਂ 9 ਤਰੀਕ ਨੂੰ ਹੈਗੀਆਂ ਆ। ਉਸ ਤੋਂ ਬਾਅਦ ਜਿਹੜਾ ਮੈਗਾ ਪ੍ਰੋਗਰਾਮ, ਜਿਹੜਾ ਸਭ ਤੋਂ ਵੱਡਾ ਪ੍ਰੋਗਰਾਮ ਹੈਗਾ, 11 ਤਰੀਕ ਨੂੰ ਹੈਗਾ ਆ। 5100 ਧੀਆਂ ਦੀਆਂ ਲੋਹੜੀਆਂ ਜਿਹੜਾ ਉਹ ਪ੍ਰੋਗਰਾਮ ਹੈਗਾ ਆ, ਜਿਹਦੀ ਅਗਵਾਈ ਪਿੰਦੂ ਜੌਲ ਸਾਹਿਬ, ਅਮਰੀਕ ਸੈਣੀ ਜੀ, ਬਾੜਾ ਪਰਿਵਾਰ, ਮਨਮੋਹਨ ਵਾਰਿਸ ਜੀ, ਐਸਪੀ ਸਰਬਜੀਤ ਰਾਏ ਜੀ, ਤਰਲੋਚਨ ਜੀ, ਅਨੂਪ ਕੌਸ਼ਲ ਜੀ ਤੇ ਸਾਡੀ ਸਾਰੀ ਟੀਮ ਜਿਹੜੀ ਹੈਗੀ ਆ, ਉਹ ਇਹਦੇ ਵਾਸਤੇ ਵੱਧ ਤੋਂ ਵੱਧ ਉਪਰਾਲਾ ਕਰਕੇ ਕਿ ਇਸ ਜਿਹੜੇ ਪ੍ਰੋਗਰਾਮ ਆ, ਹਰ ਸਾਲ ਦੀ ਤਰ੍ਹਾਂ ਤਕਰੀਬਨ ਪਿਛਲੇ 11 ਸਾਲਾਂ ਤੋਂ ਚੱਲ ਰਿਹਾ ਹੈ ਪ੍ਰੋਗਰਾਮ, ਉਹਦਾ ਇੱਕ ਲੜੀਵਾਰ ਜਿਹੜਾ ਇਸ ਸਾਲ ਦਾ ਜਿਹੜਾ ਪ੍ਰੋਗਰਾਮ ਹੈ, ਬਹੁਤ ਵਧੀਆ ਤਰੀਕੇ ਦੇ ਨਾਲ ਕਰਾਇਆ ਜਾ ਰਿਹਾ।